ਰਸਗੁੱਲੇ ਵੀ ਸਾਰੇ ਇਕੱਠੇ ਹੋ ਜਾਣਗੇ।
ਹੋਰ ਨਾ ਨੁਕਸਾਨ ਹੋ ਜੂ ਜੀ ਆਪਣਾ ਦੋਨੇ ਘਰਾਂ ਦਾ। ਤੁਸੀਂ ਐਂ ਕਰੋ, ਚੜ੍ਹਦੇ ਮਾਘ ਦਾ ਰੱਖ ਲਓ।
ਉਹ ਚਲੋ ਸੋਡੀ ਮੰਨ ਲੈਨੇ ਆ। ਉਹ ਮੈਨੂੰ ਐਂ ਤਾਂ ਦੱਸ ਦੋ, ਐਨੇ ਸੋਹਣੇ ਤੇ ਰਸ ਭਰੇ ਸ਼ਬਦ ਨਿਕਲੇ ਕਿਹਦੀ ਕਲਮ ਚੋਂ ਨੇ?
ਤੁਸੀਂ ਮੈਨੂੰ ਇੰਨੇ ਪਿਆਰੇ ਬੋਲ ਬੋਲ ਕੇ ਸ਼ਰਮਿੰਦਾ ਨਾ ਕਰੋ ਜੀ। ਇਹ ਜੋ ਬੋਲ ਨਿਕਲੇ ਨੇ, ਦਾਸ ਦੀ ਕਲਮ ਚੋਂ ਨਿਕਲੇ ਨੇ।
ਉਹ ਭਾਈ ਕੁੜੀਏ, ਪਰਨੇ ਵਾਲਾ ਮੁੰਡਾ ਮੈਨੂੰ ਪਸੰਦ ਆ। ਨਿੰਬੂ ਪਏ ਨੇ?
ਪਿਤਾ ਜੀ, ਨਿੰਬੂ ਨਹੀਂ ਹੈਗੇ, ਗਲਗਲਾਂ ਦਾ ਪਈਆਂ ਨੇ।
ਉਹ ਚੱਲ ਕੋਈ ਨਹੀਂ। ਉਹ ਮੁੰਡਿਓ, ਆ ਜਾਓ, ਤੁਸੀਂ ਇੱਥੇ ਕਿਉਂ ਖੜੇ ਹੋ? ਆ ਜਾਓ ਯਾਰ, ਆ ਜਾਓ, ਤੁਹਾਨੂੰ ਗਲਗਲਾਂ ਦਾ ਪਾਣੀ ਪਿਆਉਣੇ ਅੱਜ। ਕਿਉਂ, ਕਿਵੇਂ ਦੀ ਗਲਗਲਾਂ ਦਾ ਪਾਣੀ? ਕਾਲਾ ਨੂਣ ਯਾਦ ਤਾਂ ਨਹੀਂ ਪੈ ਗਿਆ ਕਿਤੇ?